ਲੈਂਡਿੰਗ ਦੇ ਦੌਰਾਨ ਕੈਨੇਡਾ ਦੇ ਟੋਰਾਂਟੋ ਏਅਰਪੋਰਟ ਤੇ ਡੇਲਟਾ ਏਅਰਲਾਈਨ ਦਾ ਵਿਮਾਨ ਕ੍ਰੈਸ਼, ਰਨਵੇ ਤੇ ਪਲਟਿਆ, 18 ਯਾਤਰੀ ਜ਼ਖਮੀ। ਚਾਰ ਕਰੂ ਮੈਂਬਰ ਸਮੇਤ ਜਹਾਜ਼ ਵਿੱਚ ਸਵਾਰ ਸਨ 80 ਯਾਤਰੀ, ਤਕਨੀਕੀ ਖਰਾਬੀ ਬਣੀ ਹਾਦਸੇ ਦਾ ਕਾਰਨ। ਕੈਨੇਡਾ ਦੇ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਡੇਲਟਾ ਏਅਰਲਾਈਨਸ ਦਾ ਇੱਕ ਵਿਮਾਨ ਲੈਂਡਿੰਗ ਦੌਰਾਨ ਦੁਰਘਟਨਾਗ੍ਰਸਤ ਹੋ ਗਿਆ। ਇਸ ਹਾਦਸੇ ਵਿੱਚ 18 ਯਾਤਰੀ ਜ਼ਖਮੀ ਹੋ ਗਏ। ਕਈ ਯਾਤਰੀਆਂ ਨੇ ਛਲਾਂਗਾਂ ਮਾਰ ਕੇ ਜਾਨਾਂ ਬਚਾਈਆਂ। ਜਹਾਜ਼ ਵਿੱਚ ਚਾਰ ਕਰੂ ਮੈਂਬਰ ਅਤੇ 76 ਸਵਾਰ ਸਨ। ਰਿਪੋਰਟ ਮੁਤਾਬਿਕ ਜਹਾਜ਼ ਅਮਰੀਕਾ ਦੇ ਮੀਨੀਆਪੋਲਿਸ ਤੋਂ ਟੋਰਾਂਟੋ ਆ ਰਿਹਾ ਸੀ। ਫਲੈਪ ਐਕਚੁਏਟਰ ਫੇਲੀਅਰ, ਫੈਫ, ਹੋਣ ਦੇ ਕਾਰਨ ਜਹਾਜ਼ ਪਲਟ ਗਿਆ। ਯਾਨੀ ਲੈਂਡਿੰਗ ਦੇ ਦੌਰਾਨ ਜਹਾਜ਼ ਦੇ ਪੰਖਿਆਂ ਤੇ ਲੱਗੇ ਫਲੈਪਾਂ ਨੇ ਕੰਮ ਨਹੀਂ ਕਰ ਪਾਏ। ਕੁਝ ਲੋਕਾਂ ਦਾ ਕਹਿਣਾ ਹੈ ਕਿ ਹਾਦਸੇ ਦੌਰਾਨ ਟੋਰਾਂਟੋ ਵਿੱਚ ਬਰਫੀਲਾ ਤੂਫਾਨ ਚੱਲ ਰਿਹਾ ਸੀ। ਕੈਨੇਡਾ ਦੇ ਮੌਸਮ ਵਿਭਾਗ ਮੁਤਾਬਿਕ 65 ਕਿਲੋਮੀਟਰ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲ ਰਹੀਆਂ ਸਨ। ਇਸੇ ਕਾਰਨ ਜਹਾਜ਼ ਪਲਟ ਗਿਆ। ਹਾਲਾਂਕਿ ਹਾਦਸੇ ਦੇ ਕਾਰਨਾਂ ਦਾ ਸਹੀ ਪਤਾ ਨਹੀਂ ਚੱਲ ਸਕਿਆ। ਕੈਨੇਡਾ ਦਾ ਟਰਾਂਸਪੋਰਟ ਸੁਰੱਖਿਆ ਬੋਰਡ ਹਾਦਸੇ ਦੀ ਜਾਂਚ ਕਰ ਰਿਹਾ ਹੈ। ਹਾਦਸੇ ਦੇ ਤੁਰੰਤ ਬਾਅਦ ਹੈਲੀਕਾਪਟਰ ਪਾਇਲਟ ਨੇ ਏਅਰ ਟ੍ਰੈਫਿਕ ਕੰਟਰੋਲ ਨਾਲ ਗੱਲਬਾਤ ਕੀਤੀ, ਜਿਸ ਦੌਰਾਨ ਦੱਸਿਆ ਗਿਆ ਕਿ ਜਹਾਜ਼ ਉਲਟਾ ਹੋ ਗਿਆ ਸੀ ਅਤੇ ਅੱਗ ਨਿਕਲ ਰਹੀ ਸੀ। ਹਾਦਸੇ ਤੋਂ ਬਾਅਦ ਟੋਰਾਂਟੋ ਏਅਰਪੋਰਟ ਨੇ 200 ਦੇ ਕਰੀਬ ਉਡਾਨਾਂ ਤੇ ਰੋਕ ਲਗਾ ਦਿੱਤੀ, ਲੇਕਿਨ ਕੁਝ ਘੰਟਿਆਂ ਬਾਅਦ ਫਿਰ ਤੋਂ ਉਡਾਨਾਂ ਦਾ ਸੰਚਾਲਨ ਸ਼ੁਰੂ ਕਰ ਦਿੱਤਾ।